ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਹੀ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ, ਆਪ ਤਰਿਆ, ਜਿਨੀ ਡਿਠਾ ਤਿਨਾ ਲਏ ਛਡਾਏ। ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਪਰਮ ਸਤਿਕਾਰਯੋਗ ਸਤਿਗੁਰੂ ਜੀ ਕੀ ਸਾਜੀ ਔਰ ਨਿਵਾਜੀ ਹੋਈ ਸਾਧ ਸੰਗਤ, ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਜੋ ਧੰਨ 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 ਸਾਹਿਬ ਸ੍ਰੀ ਗੁਰੂ ਹਰਿਰਾਇ ਸਾਹਿਬ ਸਤਵੇਂ ਨਾਨਕ ਤਿਨਾਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਆਪ ਸਿੱਖ ਸੰਗਤਾਂ ਬੜੀ ਭਾਵਨਾ ਦੇ ਨਾਲ ਸਤਿਗੁਰੂ ਜੀ ਨੂੰ ਨਤਮਸਤਕ ਹੋ ਰਹੇ ਹੋ। ਸਤਿਗੁਰੂ ਜੀ ਕੀ ਰਹਿਮਤ ਸਦਕਾ ਇਹ ਪਾਵਨ ਪਵਿੱਤਰ ਦਿਨ ਜਿਹੜੇ ਨੇ ਇਹ ਮਨਾ ਰਹੇ ਹੋ। ਆਓ ਕੁਝ ਸਮਾਂ ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀਆਂ ਨੇ ਕਿਹੜੇ ਉਪਦੇਸ਼ ਸਾਡੀ ਝੋਲੀ ਦੇ ਵਿੱਚ ਪਾਏ, ਇਹ ਪਾਵਨ ਬਚਨਾਂ ਨੂੰ ਗੁਰੂ ਦੀ ਗੋਦ ਦੇ ਵਿੱਚ ਬੈਠ ਕੇ ਵਿਚਾਰਨ ਦਾ ਯਤਨ ਕਰੀਏ। ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਰਾਇ ਸਾਹਿਬ ਤਿੰਨਾਂ ਦਾ ਜੋ ਜਨਮ ਹੈ ਸਾਧ ਸੰਗਤ ਜੀ ਸੋਲਾਂ ਸੌ ਤੀਹ ਦੇ ਵਿੱਚ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਮਾਤਾ ਨਿਹਾਲ ਕੌਰ ਦੀ ਕੁੱਖ ਦੇ ਵਿੱਚੋਂ ਹੋਇਆ। ਬਾਬਾ ਗੁਰਦਿੱਤਾ ਜੀ ਜਿਹੜੇ ਹਨ ਇਹ ਸਾਧ ਸੰਗਤ ਜੀ ਛੇਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਵੱਡੇ ਸੁਪੁੱਤਰ ਹਨ। ਤੇ ਜਦੋਂ ਅਸੀਂ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਜਾਂਦੇ, ਜਿੱਥੇ ਗੁਰਦੁਆਰਾ ਸਾਹਿਬ ਅਸੀਂ ਬਾਬਾ ਗੁਰਦਿੱਤਾ ਜੀ ਦੇ ਦਰਸ਼ਨ ਕਰਦੇ ਆ। ਉੱਥੇ ਬਾਹਰ ਕੁਝ ਬਚਨ ਲਿਖੇ ਹੋਏ ਨੇ, ਧੰਨ ਬਾਬਾ ਗੁਰਦਿੱਤਾ ਜੋ ਵਰ ਮੰਗਿਆ ਸੋਈ ਦਿੱਤਾ। ਇਹ ਬਾਬਾ ਗੁਰਦਿੱਤਾ ਜੀ ਦੀ ਕਮਾਈ ਸੀ ਸਾਧ ਸੰਗਤ ਜੀ, ਜਿਨ੍ਹਾਂ ਨੇ ਕਮਾਈ ਕੀਤੀ ਹੋਵੇ ਨਾ, ਉਹਨਾਂ ਦੀ ਕਮਾਈ ਰਹਿੰਦੀ ਦੁਨੀਆ ਤੱਕ ਜਿਹੜੀ ਆ ਉਹ ਬੋਲਦੀ ਹੈ। ਇਹੋ ਜਿਹੇ ਗ੍ਰਹਿ ਦੇ ਵਿੱਚ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ। ਤੇ ਬਾਬਾ ਗੁਰਦਿੱਤਾ ਜੀ ਉਹਨਾਂ ਦੇ ਕੋਲ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀਆਂ ਤੋਂ ਪਹਿਲਾਂ ਵੀ ਇੱਕ ਪੁੱਤਰ ਦਾ ਜਨਮ ਹੋਇਆ। ਜਦੋਂ ਸਾਧ ਸੰਗਤ ਜੀ ਬਾਬਾ ਧੀਰਮਲ ਦਾ ਜਨਮ ਹੋਇਆ ਨਾ, ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਦੋਂ ਡਰੋਲੀ ਨਗਰ ਦੇ ਵਿੱਚ ਸਨ। ਤੇ ਜਦੋਂ ਆਪਣੇ ਪੋਤਰੇ ਨੂੰ ਤੱਕਿਆ ਤੇ ਸਤਿਗੁਰੂ ਜੀ ਦੇ ਮੁਖ ਦੇ ਵਿੱਚੋਂ ਸੁਭਾਵਿਕ ਹੀ ਬਚਨ ਨਿਕਲੇ ਕਿ ਇਹ ਆਪਣੇ ਤਾਏ ਦਾ ਰੂਪ ਲੈ ਕੇ ਆ ਗਿਆ, ਇਹ ਫਿਰ ਸਾਡੇ ਘਰ ਦੇ ਵਿੱਚ ਆ ਗਿਆ। ਭਾਵ ਜਿਵੇਂ ਬਾਬਾ ਪ੍ਰਿਥੀ ਚੰਦ ਨੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਾਲ ਵੈਰ ਕੀਤਾ ਨਾ, ਇਸ ਤਰ੍ਹਾਂ ਬਾਬਾ ਧੀਰਮਲ ਨੇ ਵੀ ਸਾਧ ਸੰਗਤ ਜੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਨਾਲ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ, ਇੱਥੋਂ ਤੱਕ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਉੱਪਰ ਗੋਲੀ ਵੀ ਬਾਬਾ ਧੀਰਮਲ ਨੇ ਚਲਾਈ ਹੈ। ਇਹ ਬਚਨ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਤਾਂ ਕੀਤੇ ਕਿ ਸਾਡੇ ਤਾਇਆ ਜੀ ਦਾ ਰੂਪ ਲੈ ਕੇ ਇਹ ਦੁਬਾਰਾ ਫਿਰ ਸਾਡੇ ਘਰ ਵਿੱਚ ਆ ਗਿਆ। ਤੇ ਜਦੋਂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀਆਂ ਦਾ ਜਨਮ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਹੋਇਆ, ਉਦੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਬਿਰਾਜਮਾਨ ਨੇ। ਤੇ ਜਦੋਂ ਸਿੱਖਾਂ ਨੇ ਜਾ ਕੇ ਦੱਸਿਆ ਕਿ ਸਤਿਗੁਰੂ ਜੀ ਤੁਹਾਡੇ ਪੁੱਤਰ ਦੇ ਘਰ ਦੇ ਵਿੱਚ ਰੱਬ ਨੇ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ ਹੈ, ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਿਹਾ ਇਹ ਹਰੀ ਦਾ ਰੂਪ ਆਏ। ਤੇ ਸਤਿਗੁਰੂ ਜੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਆਏ। ਤੇ ਜਦੋਂ ਬੱਚੇ ਨੂੰ ਸਾਧ ਸੰਗਤ ਜੀ ਆਪਣੀ ਗੋਦ ਦੇ ਵਿੱਚ ਲਿਆ ਤੇ ਸਤਿਗੁਰੂ ਜੀ ਕਹਿਣ ਲੱਗੇ ਇਹ ਸਾਡਾ ਹਰ ਰਾਏ ਹੈ, ਇਹ ਹਰੀ ਦਾ ਰੂਪ ਹੈ। ਤੇ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀਆਂ ਦਾ ਸਾਧ ਸੰਗਤ ਜੀ ਆਰੰਭ ਵਾਲਾ ਜੀਵਨ ਹੈ ਜਿਹੜਾ, ਇਹ ਦਾਦਾ ਦਾਦਾ ਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਦੇਖ ਰੇਖ ਦੇ ਹੇਠਾਂ ਜਿਹੜਾ ਹੈ ਇਹ ਬਤੀਤ ਹੋਇਆ ਹੈ। ਜੀਵਨ ਦੇ ਵਿੱਚ ਕੁਝ ਘਟਨਾਵਾਂ ਨੇ ਜਿਹੜੀਆਂ ਉਹ ਆਪਾਂ ਸਾਂਝੀਆਂ ਕਰਨੀਆਂ ਨੇ ਕਿ ਸਤਿਗੁਰ ਦੇ ਉਪਦੇਸ਼ ਸਾਡੇ ਵਾਸਤੇ ਕਿਹੜੇ ਨੇ। ਜਦੋਂ ਸਾਧ ਸੰਗਤ ਜੀ ਬਾਰਾਂ ਕੁ ਸਾਲ ਦੀ ਉਮਰ ਹੋਈ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀਆਂ ਦੀ, ਜੀਵਨ ਦੇ ਵਿੱਚ ਬਾਣੀ ਨੂੰ ਪੜ੍ਹਨਾ, ਗੁਰੂ ਕੀ ਬਾਣੀ ਨੂੰ ਵਿਚਾਰਨਾ ਤੇ ਗੁਰੂ ਸਿਧਾਂਤਾਂ ਦੇ ਉੱਤੇ ਜਿਹੜਾ ਦਾਦੇ ਗੁਰੂ ਨੇ ਪਹਿਰਾ ਦਿੱਤਾ ਉਹ ਬਚਨਾਂ ਦੇ ਉੱਤੇ ਪਹਿਰਾ ਦੇਣਾ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀਆਂ ਨੇ ਬਚਪਨ ਦੇ ਵਿੱਚ ਹੀ ਆਰੰਭ ਕਰ ਦਿੱਤਾ।
ਇੱਕ ਬੜਾ ਸੋਹਣਾ ਬਾਗ ਸਾਧ ਸੰਗਤ ਜੀ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਉਸ ਸਮੇਂ ਜਿਹੜਾ ਉਹ ਲੱਗਾ ਹੋਇਆ ਸੀ। ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਸ ਬਾਗ ਦੇ ਵਿੱਚ ਟਹਿਲਦੇ ਪਏ ਨੇ। ਤੇ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਜਦੋਂ ਉਹ ਬਾਗ ਦੇ ਵਿੱਚ ਗਏ ਤੇ ਚੋਲਾ ਜਿਹੜਾ ਹੈ ਸਾਧ ਸੰਗਤ ਜੀ ਉਹ ਵੱਡਾ ਪਾਇਆ ਹੋਇਆ। ਚੋਲੇ ਦੀਆਂ ਕੰਨੀਆਂ ਵੱਜੀਆਂ ਤੇ ਇੱਕ ਫੁੱਲ ਜਿਹੜਾ ਉਹ ਟਾਹਣੀ ਦੇ ਨਾਲੋਂ ਟੁੱਟ ਕੇ ਥੱਲੇ ਡਿੱਗ ਗਿਆ। ਉਹ ਫੁੱਲ ਡਿੱਗਿਆ ਤੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਉਹ ਫੁੱਲ ਦੇ ਕੋਲ ਹੀ ਬਹਿ ਗਏ। ਹੁਣ ਮਨ ਦੇ ਵਿੱਚ ਬੜਾ ਵੈਰਾਗ ਜਿਹਾ ਪੈਦਾ ਹੋਇਆ, ਉਦਾਸੀ ਚਿਹਰੇ ਦੇ ਉੱਤੇ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆ ਕੇ ਪੁੱਛਿਆ ਉਦਾਸੀ ਦਾ ਕਾਰਨ। ਕਹਿਣ ਲੱਗੇ, ਸਤਿਗੁਰੂ ਜੀ, ਦਾਦਾ ਗੁਰੂ ਜੀ, ਇਹ ਫੁੱਲ ਬੜਾ ਸੋਹਣਾ ਜਿਹੜਾ ਟਾਹਣੀ ਨਾਲ ਲੱਗਾ ਹੋਇਆ ਸੀ ਤੇ ਸਾਡੇ ਚੋਲੇ ਦੀ ਕਿਨਾਰੀ ਵੱਜ ਕੇ ਇਹ ਫੁੱਲ ਜਿਹੜਾ ਟੁੱਟ ਗਿਆ। ਇਹ ਬੜਾ ਸੋਹਣਾ ਲੱਗ ਰਿਹਾ ਸੀ, ਬੜੀ ਸੋਹਣੀ ਸੁਗੰਧ ਦੇ ਰਿਹਾ ਸੀ। ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫਿਰ ਉੱਥੇ ਉਪਦੇਸ਼ ਦਿੱਤਾ ਕਿ ਪੁੱਤਰ ਜੀ, ਜਦੋਂ ਚੋਲਾ ਵੱਡਾ ਹੋਵੇ ਉਦੋਂ ਫਿਰ ਚੋਲੇ ਨੂੰ ਪਾ ਕੇ ਸੰਕੋਚ ਕੇ ਤੁਰਨਾ ਚਾਹੀਦਾ ਹੈ। ਇਹ ਉਪਦੇਸ਼ ਸਤਿਗੁਰੂ ਜੀ ਨੇ ਦਿੱਤਾ ਸੀ ਕਿ ਜੇਕਰ ਤੁਹਾਡੇ ਕੋਲ ਕੋਈ ਅਹੁਦਾ ਆ ਜਾਵੇ, ਤੁਹਾਡੇ ਕੋਲ ਕੋਈ ਵੱਡੀ ਜ਼ਿੰਮੇਵਾਰੀ ਆ ਜਾਵੇ, ਤੇ ਉਸ ਜ਼ਿੰਮੇਵਾਰੀ ਦੇ ਰਹਿੰਦਿਆਂ ਕਦੇ ਵੀ ਕਿਸੇ ਗਰੀਬ ਨੂੰ ਤੰਗ ਨਹੀਂ ਕਰਨਾ, ਕਿਸੇ ਵੀ ਗਰੀਬ ਦਾ ਦਿਲ ਨਹੀਂ ਦੁਖਾਉਣਾ ਕਿ ਤੁਹਾਡੇ ਕਰਕੇ ਕਿਸੇ ਦਾ ਦਿਲ ਦੁਖੀ ਹੋਵੇ। ਇਹ ਗੱਲ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਆਪਣੇ ਜੀਵਨ ਦੇ ਵਿੱਚ ਪੱਕੀ ਕਰਕੇ ਬੰਨ੍ਹ ਲਈ। ਦੇਖੋ, ਇੱਕ ਤਾਂ ਫੁੱਲ ਦਾ ਟੁੱਟਣਾ ਪ੍ਰਕਿਰਤੀ ਦੀ ਸੰਭਾਲ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਾਧ ਸੰਗਤ ਜੀ ਇਹ ਵਾਧਾ ਹੈ, ਕਿਉਂਕਿ ਜਿਹੜਾ ਦਰਖਤ, ਜਿਹੜੀ ਵਾਤਾਵਰਨ ਸਾਨੂੰ ਸੁਗੰਧ ਦਿੰਦਾ ਹੈ, ਜਿਹੜੇ ਵਾਤਾਵਰਨ ਦੇ ਫੁੱਲ ਸਾਨੂੰ ਜੀਵਨ ਦਿੰਦੇ ਨੇ, ਆਕਸੀਜਨ ਦਿੰਦੇ ਨੇ, ਤੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਪ੍ਰਕਿਰਤੀ ਨੂੰ ਸੰਭਾਲਣ ਵਾਸਤੇ ਇਹ ਸਤਿਗੁਰੂ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਜੀਵਨ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਇਹ ਕੁਦਰਤ ਦੀ ਸੰਭਾਲ ਕਰਨੀ ਹੈ। ਤੇ ਜਦੋਂ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਾਧ ਸੰਗਤ ਜੀ ਸਰੀਰਕ ਚੋਲਾ ਆਪਣਾ ਤਿਆਗਿਆ ਸੋਲਾਂ ਸੌ ਚੁਤਾਲੀ ਦੇ ਵਿੱਚ, ਹੁਣ ਜਿਹੜੀ ਗੁਰਤਾ ਗੱਦੀ ਦੀ ਦਾਤ ਹੈ ਅੱਗੇ ਪੰਜ ਪੁੱਤਰ ਨੇ ਸਤਿਗੁਰ ਦੇ। ਪੰਜਾਂ ਪੁੱਤਰਾਂ ਦੇ ਵਿੱਚ ਸਭ ਤੋਂ ਵੱਡੇ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ, ਬਾਬਾ ਅਣੀ ਰਾਏ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਸਾਧ ਸੰਗਤ ਜੀ ਬਾਬਾ ਸੂਰਜਮਲ, ਇਹ ਪੰਜ ਪੁੱਤਰ ਨੇ। ਹੁਣ ਸਾਰਿਆਂ ਦੇ ਮਨ ਵਿੱਚ ਇਹ ਸੀ ਕਿ ਜਿਹੜੀ ਗੁਰਤਾ ਗੱਦੀ ਦੀ ਦਾਤ ਹੈ ਸਤਿਗੁਰੂ ਜੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦੇਣਗੇ। ਪਰ ਸਤਿਗੁਰੂ ਜੀ ਨੇ ਉਸ ਸਮੇਂ ਗੁਰਤਾ ਗੱਦੀ ਦੀ ਦਾਤ ਆਪਣੇ ਪੁੱਤਰਾਂ ਨੂੰ ਨਹੀਂ, ਆਪਣੇ ਪੋਤਰੇ ਨੂੰ ਦਿੱਤੀ, ਜਿਹੜੀ ਉਮਰ ਉਸ ਸਮੇਂ ਕੇਵਲ ਤੇ ਕੇਵਲ ਚੌਦਾਂ ਸਾਲ ਦੀ ਸੀ।
ਜਦੋਂ ਗੁਰਤਾ ਗੱਦੀ ਦੀ ਦਾਤ ਦਿੱਤੀ ਤੇ ਸਤਿਗੁਰੂ ਜੀ ਨੇ ਨਾਲ ਬਚਨ ਕੀਤੇ, ਸਿੱਖੀ ਦਾ ਪ੍ਰਚਾਰ ਜਿਹੜਾ ਹੈ ਇਹ ਵੱਧ ਤੋਂ ਵੱਧ ਕਰਨਾ ਹੈ। ਤੇ ਜੀਵਨ ਦੇ ਵਿੱਚ ਇੱਕ ਗੱਲ ਚੇਤੇ ਰੱਖਣੀ, ਹਰ ਟਾਈਮ ਸ਼ਸਤਰਾਂ ਦੇ ਨਾਲ ਤਿਆਰ ਬਰ ਤਿਆਰ ਰਹਿਣਾ ਹੈ ਤੇ ਫੌਜਾਂ ਦਾ ਸੰਗਠਨ ਲੈ ਕੇ ਜਦੋਂ ਵੀ ਤੁਰਨਾ ਫੌਜਾਂ ਦੇ ਨਾਲ ਤੁਰਨਾ ਹੈ। ਪਰ ਜੀਵਨ ਦੇ ਵਿੱਚ ਤੁਸੀਂ ਜੰਗ ਨਹੀਂ ਕਰਨਾ, ਜੀਵਨ ਦੇ ਵਿੱਚ ਜੰਗ ਨਹੀਂ ਕਰਨਾ। ਕਦੇ ਜੰਗ ਦਾ ਸਮਾਂ ਬਣ ਵੀ ਜਾਵੇ ਤੇ ਉਹ ਸਮੇਂ ਨੂੰ ਟਾਲਣਾ ਹੈ, ਜੰਗ ਨਹੀਂ ਹਜੇ ਕਰਨਾ। ਦੇਖੋ ਕਿਵੇਂ ਦਾ ਉਪਦੇਸ਼ ਸਤਿਗੁਰੂ ਜੀ ਨੇ ਆਪ ਚਾਰ ਜੰਗਾਂ ਲੜੀਆਂ ਨੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ। ਅੰਮ੍ਰਿਤਸਰ ਸਾਹਿਬ ਦੀ ਜੰਗ, ਮਹਿਰਾਜ ਦੀ ਜੰਗ, ਕਰਤਾਰਪੁਰੇ ਦੀ ਜੰਗ ਤੇ ਹਰਗੋਬਿੰਦਪੁਰੇ ਦੀ ਜੰਗ, ਚਾਰ ਜੰਗਾਂ ਮੇਰੇ ਮਾਲਕ ਨੇ ਲੜੀਆਂ। ਪਰ ਜਦੋਂ ਗੁਰਤਾ ਗੱਦੀ ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਬਿਰਾਜਮਾਨ ਹੁੰਦੇ ਨੇ ਤੇ ਸਤਿਗੁਰੂ ਜੀ ਕਹਿੰਦੇ ਤੁਸੀਂ ਕੋਈ ਜੰਗ ਨਹੀਂ ਕਰਨਾ, ਸਿੱਖੀ ਦਾ ਪ੍ਰਚਾਰ ਗੁਰੂ ਨਾਨਕ ਦੇ ਘਰ ਦੇ ਪ੍ਰਚਾਰ ਨੂੰ ਅੱਗੇ ਵਧਾਉਣਾ ਹੈ। ਹੁਣ ਸਤਿਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਗੁਰਤਾ ਗੱਦੀ ਤੇ ਬੈਠੇ, ਜਦੋਂ ਵੀ ਸਤਿਗੁਰੂ ਜੀ ਜਾਂਦੇ ਬਾਈ ਸੌ ਘੋੜਸਵਾਰ ਹਰ ਸਮੇਂ ਸਤਿਗੁਰੂ ਦੇ ਨਾਲ ਰਹਿੰਦੇ ਸਨ। ਕਿਸੇ ਵੀ ਕਾਰਜ ਵਿੱਚ ਜਾਣਾ ਸਤਿਗੁਰੂ ਦੇ ਨਾਲ ਬਾਈ ਸੌ ਘੋੜਸਵਾਰ ਹਰ ਸਮੇਂ ਰਹਿੰਦੇ। ਤੇ ਸਿੱਖ ਜਿਹੜੇ ਨੇ ਬੜੀ ਭਾਵਨਾ ਦੇ ਨਾਲ ਸਤਿਗੁਰੂ ਜੀ ਨੂੰ ਨਤਮਸਤਕ ਹੁੰਦੇ ਨੇ। ਜਦੋਂ ਅਸੀਂ ਭਾਵਨਾ ਦੇ ਨਾਲ ਅਰਦਾਸ ਕਰਦੇ ਹਾਂ ਨਾ, ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਤਿਆਗ ਸਗਲ ਸਿਆਣਪਾਂ। ਸਤਿਗੁਰੂ ਜੀ ਕਹਿੰਦੇ ਗੁਰ ਕੀ ਚਰਨੀ ਪਰ। ਆਪਣੀਆਂ ਸਿਆਣਪਾਂ ਛੱਡ ਕੇ ਗੁਰੂ ਦੇ ਚਰਨਾਂ ਦੇ ਵਿੱਚ ਬਹਿ ਜਾ। ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਬੈਠੇਗਾ, ਗੁਰੂ ਤੇਰੀ ਭਾਵਨਾ ਨੂੰ ਤੱਕਦਾ ਹੈ। ਸਾਧ ਸੰਗਤ ਜੀ, ਇੱਕ ਕੀਰਤਪੁਰ ਦੇ ਵਿੱਚ ਇੱਕ ਨਗਰ ਦੇ ਵਿੱਚ ਮਾਤਾ ਰਹਿੰਦੀ ਹੈ, ਜਿਹਦਾ ਨਾਮ ਇਤਿਹਾਸ ਦੇ ਵਿੱਚ ਮਾਈ ਭਾਗੋ ਕਰਕੇ ਆਇਆ। ਹੁਣ ਇਹਦੀ ਭਾਵਨਾ ਹੈ ਕਿ ਸਿੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੂੰ ਬੜੀ ਭਾਵਨਾ ਦੇ ਨਾਲ ਪ੍ਰਸ਼ਾਦਾ ਛਕਾਉਂਦੇ ਨੇ, ਆਪਣੇ ਘਰ ਦੇ ਵਿੱਚ ਬੁਲਾਉਂਦੇ ਨੇ ਕਿ ਮੈਂ ਗਰੀਬਣੀ ਹਾਂ, ਕਿ ਮੇਰੇ ਘਰ ਦੇ ਵਿੱਚ ਵੀ ਕਦੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਆਉਣਗੇ, ਕਿ ਮੈਂ ਵੀ ਗੁਰੂ ਦੀ ਸੇਵਾ ਜਿਹੜੀ ਹੈ ਭਾਵਨਾ ਨਾਲ ਕਰਨੀ ਚਾਹੁੰਦੀ। ਮਨ ਦਾ ਫੁਰਨਾ ਬਣ ਗਿਆ ਤੇ ਸਾਧ ਸੰਗਤ ਜੀ ਇਹ ਫੁਰਨਾ ਬਣਿਆ ਤੇ ਨਾਲ ਦੀ ਨਾਲ ਮਨ ਵਿੱਚ ਫੁਰਨਾ ਬਣਾ ਕੇ ਜਿਹੜੀ ਕਣਕ ਹੈ ਉਹ ਕਣਕ ਦੇ ਕੱਲੇ ਕੱਲੇ ਦਾਣੇ ਨੂੰ ਚੁਗਦੀ ਤੇ ਮੂਲ ਮੰਤਰ ਦਾ ਜਾਪ ਕਰਦੀ ਹੈ। ਦੇਖੋ ਪਹਿਲਾਂ ਸਾਡੀਆਂ ਜਦੋਂ ਮਾਵਾਂ ਜਿਹੜੀਆਂ ਸਨ ਨਾ, ਇਹ ਪ੍ਰਸ਼ਾਦੇ ਤਿਆਰ ਕਰਦੀਆਂ ਸਨ, ਪ੍ਰਸ਼ਾਦਿਆਂ ਦੇ ਨਾਲ ਬਾਣੀ ਜ਼ਰੂਰ ਪੜ੍ਹਦੀਆਂ ਸਨ। ਰਸੋਈ ਦੇ ਵਿੱਚ ਗੁਰੂ ਕੀ ਬਾਣੀ ਜਿਹੜੀ ਹੈ ਉਹਦਾ ਪਹਿਰਾ ਹਰ ਸਮੇਂ ਰਹਿੰਦਾ ਸੀ, ਕਿਉਂਕਿ ਜਦੋਂ ਸਾਡੇ ਘਰਾਂ ਦੇ ਵਿੱਚ ਗੁਰਬਾਣੀ ਦਾ ਪਹਿਰਾ ਰਸੋਈਆਂ ਦੇ ਵਿੱਚ ਰਹੇਗਾ ਨਾ, ਸਤਿਗੁਰੂ ਜੀ ਦੀ ਬਾਣੀ ਕਹਿੰਦੀ ਜੈਸਾ ਅੰਨ ਤੈਸਾ ਮਨ। ਜਿਹੋ ਜਿਹਾ ਅੰਨ ਜਿਹੋ ਜਿਹੀ ਭਾਵਨਾ ਦੇ ਨਾਲ ਪੱਕਿਆ ਹੋਵੇਗਾ, ਉਹੋ ਜਿਹਾ ਸੱਜਣਾ ਤੇਰਾ ਮਨ ਹੋ ਜਾਵੇਗਾ। ਜਿਹੜੇ ਤਨ ਦੇ ਵਿੱਚ ਉਹ ਅੰਨ ਜਾਵੇਗਾ, ਉਹ ਅੰਨ ਦੇ ਨਾਲ ਖਾਣ ਦੇ ਨਾਲ ਤੇਰਾ ਤਨ ਵੀ ਪਵਿੱਤਰ ਹੋ ਜਾਵੇਗਾ, ਤੇਰੇ ਮਨ ਦੇ ਵਿੱਚ ਵੀ ਗੁਰੂ ਕੀ ਬਾਣੀ ਦੀ ਸੋਝੀ ਆ ਜਾਵੇਗੀ। ਹੁਣ ਇਹ ਮਾਤਾ ਬੜੀ ਭਾਵਨਾ ਦੇ ਨਾਲ ਕੱਲੇ ਕੱਲੇ ਦਾਣੇ ਨੂੰ ਸਾਫ਼ ਕਰਦੀ ਹੈ ਤੇ ਸਾਧ ਸੰਗਤ ਜੀ ਉਸ ਤੋਂ ਬਾਅਦ ਉਹਨੂੰ ਚੱਕੀ ਦੇ ਵਿੱਚ ਪੀਹ ਕੇ ਤਿਆਰ ਕਰਦੀ ਹੈ ਉਹਦਾ ਆਟਾ। ਭਾਵਨਾ ਦੇ ਨਾਲ ਪ੍ਰਸ਼ਾਦੇ ਬਣਾਏ।
ਉਹ ਜਿਵੇਂ ਦੇ ਸੁੱਕੇ ਤੇ ਰੁੱਖੇ ਪ੍ਰਸ਼ਾਦੇ ਬਣੇ, ਪਰ ਉਹ ਭਾਵਨਾ ਬਣਾ ਲਈ ਕਿ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦਰਸ਼ਨ ਦਿਓ ਜੀ। ਇਹ ਗਰੀਬਣੀ ਦੇ ਘਰ ਦੇ ਵਿੱਚ ਆ ਕੇ ਪ੍ਰਸ਼ਾਦਾ ਛਕੇ। ਗੁਰੂ ਨੂੰ ਸਾਧ ਸੰਗਤ ਜੀ ਭਾਵਨਾ ਨਾਲ ਚੇਤੇ ਕਰੀਏ, ਗੁਰੂ ਉਸ ਸਮੇਂ ਬਿਰਾਜਮਾਨ ਹੁੰਦਾ, ਇਤਿਹਾਸ ਦੇ ਵਿੱਚ ਬੇਅੰਤ ਸਾਖੀਆਂ ਨੇ। ਜੇ ਭਾਈ ਸਾਧ ਸੰਗਤ ਜੀ ਬਿਧੀ ਚੰਦ ਨੇ ਬਲਦੇ ਭੱਠ ਦੇ ਵਿੱਚ ਚੇਤੇ ਕੀਤਾ ਤੇ ਸਤਿਗੁਰੂ ਜੀ ਉੱਥੇ ਵੀ ਜਾ ਕੇ ਮਦਦ ਕਰਦੇ। ਜੇ ਮੱਖਣ ਸ਼ਾਹ ਲੁਬਾਣਾ ਡੁੱਬਦੇ ਜਹਾਜ਼ ਵਿੱਚ ਸਤਿਗੁਰੂ ਨੂੰ ਚੇਤੇ ਕਰਦਾ, ਸਤਿਗੁਰੂ ਜੀ ਉੱਥੇ ਵੀ ਪਹੁੰਚਦੇ ਨੇ। ਜੇ ਸਾਧ ਸੰਗਤ ਜੀ ਅਲਮਸਤ ਜੋਗੀ ਨਾਨਕ ਮਤੇ ਦੇ ਵਿੱਚ ਬਹਿ ਕੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚੇਤੇ ਕਰਦੇ ਨੇ, ਸਤਿਗੁਰੂ ਜੀ ਉੱਥੇ ਵੀ ਜਾਂਦੇ। ਕਸ਼ਮੀਰ ਦੇ ਵਿੱਚ ਮਾਈ ਭਾਗ ਭਰੀ ਦੇ ਘਰ ਦੇ ਵਿੱਚ ਸਤਿਗੁਰੂ ਜੀ ਨੂੰ ਚੇਤੇ ਕਰਦੀ ਉਹ ਮਾਤਾ, ਸਤਿਗੁਰੂ ਜੀ ਉੱਥੇ ਪਹੁੰਚਦੇ। ਤੇ ਜਦੋਂ ਭਾਵਨਾ ਦੇ ਨਾਲ ਪ੍ਰਸ਼ਾਦਾ ਤਿਆਰ ਕੀਤਾ, ਇੱਧਰ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਘੋੜੇ ਤੇ ਬਿਰਾਜਮਾਨ ਹੋਏ ਤੇ ਇਸ ਬੀਬੀ ਦੇ ਘਰ ਦੇ ਬਾਹਰ ਆ ਕੇ ਸਤਿਗੁਰੂ ਜੀ ਨੇ ਦਰਵਾਜ਼ਾ ਖੜਕਾਇਆ। ਜਦੋਂ ਦਰਵਾਜ਼ਾ ਖੋਲ੍ਹਿਆ, ਕੀ ਤੱਕਿਆ? ਜਿਹੜਿਆਂ ਨੇਤਰਾਂ ਦੇ ਨਾਲ ਸਤਿਗੁਰੂ ਜੀ ਨੂੰ ਚੇਤੇ ਕਰਦੀ, ਉਹ ਨੇਤਰਾਂ ਦੇ ਨਾਲ ਤੱਕਿਆ, ਸਤਿਗੁਰੂ ਜੀ ਸਨਮੁਖ ਖੜੇ ਨੇ ਘਰ ਦੇ ਬਾਹਰ। ਕਹਿਣ ਲੱਗੇ, ਮਾਤਾ ਭੁੱਖ ਬੜੀ ਲੱਗੀ ਹੈ, ਡਾਢੀ ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਣਾ ਹੈ। ਤੇ ਹੁਣ ਸਾਧ ਸੰਗਤ ਜੀ ਉਹ ਮਾਂ ਦਾ ਜਿਹੜਾ ਅੰਦਰ ਦੀ ਵੇਦਨ ਹੈ, ਉਹ ਪ੍ਰਮਾਤਮਾ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜਾਣਦੇ ਹੋਣਗੇ। ਜਦੋਂ ਅਸੀਂ ਕੋਈ ਭਾਵਨਾ ਦੇ ਨਾਲ ਕਾਰਜ ਕਰਦੇ ਹਾਂ ਨਾ, ਤੁਸੀਂ ਆਪਣੇ ਜੀਵਨ ਦੇ ਵਿੱਚ ਕਰਕੇ ਦੇਖੋ, ਜਿਹੜੇ ਕੰਮ 'ਚ ਤੁਹਾਡਾ ਸਿਮਰਨ ਹੋ ਗਿਆ ਨਾ, ਸਿਮਰਨ ਤੋਂ ਭਾਵ ਹੁੰਦਾ ਚੇਤੇ ਕਰਨਾ। ਤੁਸੀਂ ਆਪਣੇ ਬੱਚੇ ਨੂੰ ਚੇਤੇ ਕਰਕੇ ਦੇਖੋ, ਤੁਹਾਨੂੰ ਉਸੇ ਸਮੇਂ ਬੱਚੇ ਦਾ ਫੋਨ ਆ ਜਾਵੇਗਾ। ਇਹ ਪ੍ਰਮਾਤਮਾ ਦੀ ਖੇਡ ਹੁੰਦੀ ਜਦੋਂ ਅੰਦਰ ਦੀ ਖਿੱਚ ਹੋਵੇ। ਕਈ ਕਾਰਜ ਹੁੰਦੇ ਨੇ ਸਾਡੇ, ਅਸੀਂ ਕਾਰਜ ਉਲੀਕਣਾ ਹੁੰਦਾ ਹੈ, ਉਹ ਕਾਰਜ ਆਪਣੇ ਆਪ ਹੋ ਜਾਂਦਾ ਜਦੋਂ, ਪਰ ਉਦੋਂ ਫਿਰ ਦੇਖੀਦਾ ਕਿ ਇਹ ਪ੍ਰਮਾਤਮਾ ਦੀ ਕੋਈ ਰਹਿਮਤ ਹੀ ਹੈ। ਪਰ ਇਹ ਤਾਂ ਵਰਤਦੀ ਜਦੋਂ ਹਿਰਦਾ ਸ਼ੁੱਧ ਹੋਵੇ, ਹਿਰਦਾ ਸਾਫ਼ ਹੋਵੇ, ਹਿਰਦੇ ਦੇ ਵਿੱਚ ਕਪਟ ਨਾ ਹੋਵੇ। ਤੇ ਮਾਤਾ ਨੇ ਪ੍ਰਸ਼ਾਦਾ ਛਕਾਇਆ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ। ਸਤਿਗੁਰੂ ਜੀ ਨੇ ਮਾਤਾ ਦੇ ਮਨ ਦੀਆਂ ਜਿਹੜੀਆਂ ਨੇ ਇੱਛਾਵਾਂ ਨੂੰ ਪੂਰਾ ਕੀਤਾ ਹੈ। ਹੁਣ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ, ਇੱਥੇ ਕਾਬਲ ਤੋਂ ਚੱਲ ਕੇ ਸਾਧ ਸੰਗਤ ਜੀ ਸੰਗਤ ਆਉਂਦੀ ਹੈ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਦੀਦਾਰ ਵਾਸਤੇ। ਜਦੋਂ ਸੰਗਤ ਚੱਲ ਕੇ ਆਉਂਦੀ ਸੀ ਨਾ, ਸੰਗਤ ਦਾ ਇੱਕ ਨੇਮ ਹੁੰਦਾ ਸੀ, ਗੁਰੂ ਘਰ ਦੇ ਵਿੱਚ ਆਉਣਾ, ਬਾਣੀ ਪੜ੍ਹਦੇ ਆਉਣਾ। ਜਦੋਂ ਗੁਰੂ ਦੇ ਦਰਸ਼ਨਾਂ ਵਾਸਤੇ ਆਉਣਾ ਨਾ, ਤੇ ਬਾਣੀ ਮੁਖ ਦੇ ਵਿੱਚੋਂ ਚੱਲਦੀ ਆਉਣੀ। ਜੇ ਅੰਮ੍ਰਿਤ ਵੇਲਾ ਹੋ ਗਿਆ ਤੇ ਆਸਾ ਜੀ ਦੀ ਵਾਰ ਜਿਹੜੀ ਹੈ ਉਹ ਗਾਉਣ ਲੱਗ ਜਾਣਾ। ਕੋਈ ਸ਼ਬਦ ਚੇਤੇ ਹੈ ਉਹ ਸ਼ਬਦ ਨੂੰ ਗਾਉਣ ਲੱਗ ਜਾਣਾ। ਮੂਲ ਮੰਤਰ ਚੇਤੇ ਹੈ, ਮੂਲ ਮੰਤਰ ਦਾ ਪਾਠ ਕਰੀ ਜਾਣਾ। ਇਸ ਕਰਕੇ ਇਹ ਗੁਰੂ ਦਾ ਉਪਦੇਸ਼ ਹੈ ਸਾਧ ਸੰਗਤ, ਜਦੋਂ ਅਸੀਂ ਘਰੋਂ ਤੁਰੀਏ ਨਾ, ਮਨ ਦੇ ਵਿੱਚ ਫੁਰਨਾ ਬਣਾ ਲਿਆ ਕਿ ਗੁਰੂ ਦੇ ਦਰਸ਼ਨਾਂ ਵਾਸਤੇ ਜਾ ਰਹੇ ਹਾਂ, ਰਸਤੇ ਦੇ ਵਿੱਚ ਕੋਈ ਵੀ ਤੁਹਾਨੂੰ ਮਿਲ ਜਾਵੇ ਸੱਜਣ, ਉਹ ਤੁਹਾਡੇ ਵਾਸਤੇ ਜ਼ਰੂਰੀ ਨਹੀਂ, ਪਹਿਲਾਂ ਤੁਹਾਡੇ ਵਾਸਤੇ ਗੁਰੂ ਦੇ ਦਿਦਾਰੇ ਜ਼ਰੂਰੀ ਨੇ। ਸਿੱਧਾ ਘਰੋਂ ਸਿੱਖਾ ਆਇਆ ਤੇ ਗੁਰੂ ਦੇ ਦਿਦਾਰੇ ਕਰ, ਜਿਹੜੀ ਗੁਰੂ ਤੋਂ ਰਹਿਮਤ ਲੈ ਕੇ ਗਿਆ ਉਹ ਆਪਣੇ ਘਰ ਦੇ ਵਿੱਚ ਲੈ ਕੇ ਜਾ, ਜਿਹੜੀ ਇੱਥੋਂ ਰਹਿਮਤ ਮਿਲੀ ਉਹ ਤੇਰੇ ਘਰ ਦੇ ਵਿੱਚ ਪਹੁੰਚੇ। ਇਹ ਨਾ ਹੋਵੇ ਤੂੰ ਗੱਲਾਂ ਕਰਦਾ ਆਵੇਂ ਤੇ ਗੱਲਾਂ ਕਰਦਾ ਚਲਾ ਜਾਏ, ਗੁਰੂ ਕੋਲ ਲੈਣ ਆਇਆ ਤੇ ਗੁਰੂ ਕੋਲ ਲੈ ਕੇ ਕੁਛ ਨਹੀਂ ਗਿਆ। ਇਸ ਤਰ੍ਹਾਂ ਸੰਗਤ ਆਈ, ਬੜੀ ਭਾਵਨਾ ਦੇ ਨਾਲ ਸ਼ਬਦ ਪੜ੍ਹਦੀ ਪਈ ਤੇ ਸਤਿਗੁਰੂ ਜੀ ਬੈੱਡ ਦੇ ਉੱਪਰ ਬਿਰਾਜਮਾਨ ਨੇ, ਸਤਿਗੁਰੂ ਜੀ ਸੁੱਤੇ ਹੋਏ ਨੇ। ਜਦੋਂ ਕੰਨਾਂ ਦੇ ਵਿੱਚ ਸ਼ਬਦ ਪੜ੍ਹਿਆ ਬਾਣੀ ਦਾ ਪਿਆ ਕਿ ਸੰਗਤ ਸ਼ਬਦ ਪੜ੍ਹਦੀ, ਸਤਿਗੁਰੂ ਜੀ ਬੜੀ ਕਾਹਲੀ ਦੇ ਨਾਲ ਉੱਠੇ। ਉੱਠਦੇ ਸਾਰ ਸਤਿਗੁਰੂ ਜੀ ਦੇ ਗੋਡੇ ਦੇ ਉੱਤੇ ਥੋੜ੍ਹੀ ਜਿਹੀ ਸੱਟ ਲੱਗੀ। ਸਿੱਖ ਕੋਲ ਖੜੇ ਸਤਿਗੁਰੂ ਜੀ ਨੂੰ ਕਹਿਣ ਲੱਗੇ, ਸਤਿਗੁਰੂ ਜੀ ਬਾਣੀ ਤੁਹਾਡਾ ਰੂਪ ਹੈ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਤੁਹਾਡਾ ਰੂਪ ਹੈ ਤੇ ਤੁਸੀਂ ਇੰਨੀ ਕਾਹਲੀ ਕਿਉਂ ਕੀਤੀ? ਕਹਿਣ ਲੱਗੇ, ਸਿੱਖਾ ਜੇ ਗੁਰਬਾਣੀ ਦਾ ਸਤਿਕਾਰ ਅਸੀਂ ਨਹੀਂ ਨਾ ਕਰਾਂਗੇ ਤੇ ਅਸੀਂ ਆਪਣੇ ਸਿੱਖਾਂ ਨੂੰ ਕਿਵੇਂ ਦੱਸਾਂਗੇ ਗੁਰਬਾਣੀ ਦਾ ਸਤਿਕਾਰ ਕਰਨਾ। ਗੁਰਬਾਣੀ ਦਾ ਅਦਬ ਜਿਹੜਾ ਹੈ, ਗੁਰਬਾਣੀ ਦਾ ਸਤਿਕਾਰ ਇਹ ਹਰੇਕ ਸਿੱਖ ਨੇ ਕਰਨਾ ਹੈ। ਤੇ ਜਿਹੜਾ ਗੁਰਬਾਣੀ ਦਾ ਸਤਿਕਾਰ ਨਹੀਂ ਨਾ ਕਰਦਾ, ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਪਾਵਨ ਬਚਨ ਨੇ, ਸਤਿਗੁਰੂ ਜੀ ਕਹਿੰਦੇ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਜਿਹਦੇ ਮਨ ਦੇ ਵਿੱਚ ਗੁਰਬਾਣੀ ਦੇ ਪ੍ਰਤੀ ਅਦਬ ਸਤਿਕਾਰ ਨਹੀਂ ਹੈ, ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਕਹਿੰਦੇ ਉਹ ਸਾਡਾ ਸਿੱਖ ਨਹੀਂ ਹੋ ਸਕਦਾ, ਉਹ ਸਾਡਾ ਸਿੱਖ ਨਹੀਂ ਹੈ। ਜੇ ਭਾਈ ਗੋਂਦੇ ਨੇ ਚੇਤਾ ਕੀਤਾ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੂੰ, ਤੇ ਸਾਧ ਸੰਗਤ ਜੀ ਸਤਿਗੁਰੂ ਜੀ ਤਖਤ ਦੇ ਉੱਤੇ ਲੰਮਾ ਸਮਾਂ ਬੈਠੇ ਨੇ ਤੇ ਭਾਈ ਗੋਂਦਾ ਜਿਹੜਾ ਹੈ ਕਾਬਲ ਦੇ ਵਿੱਚ ਬੈਠਾ ਸ਼ਬਦ ਕਰਕੇ ਸੁਰਤ ਕਰਕੇ ਸਤਿਗੁਰੂ ਦੇ ਚਰਨਾਂ ਨੂੰ ਹੱਥ ਕਰਦਾ ਹੈ। ਸਿੱਖਾ ਤੂੰ ਭਾਵਨਾ ਬਣਾ ਗੁਰੂ ਦੇ ਕੋਲ, ਜਦੋਂ ਤੂੰ ਭਾਵਨਾ ਬਣਾ ਕੇ ਗੁਰੂ ਦੇ ਕੋਲ ਆਵੇਂਗਾ, ਗੁਰੂ ਤੇਰੀ ਭਾਵਨਾ ਦੇ ਨਾਲ ਤੈਨੂੰ ਦਿਦਾਰੇ ਦੇਵੇਗਾ। ਜਿਹੜੇ ਸਾਧ ਸੰਗਤ ਜੀ ਸਥਾਨ ਦੇ ਅਸੀਂ ਦਰਸ਼ਨ ਕਰਦੇ ਹਾਂ ਨਾ, ਸਾਡੇ ਵੱਡੇ ਭਾਗ ਨੇ। ਇਹ ਜਿਹੜਾ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਹੈ, ਸਾਡੇ ਤੋਂ ਕੁਛ ਹੀ ਸਮਾਂ ਦੂਰੀ ਤੇ ਹੈ ਤੇ ਇਸ ਰਾਹਾਂ ਦੇ ਵਿੱਚੋਂ ਪਤਾ ਨਹੀਂ ਕਿੰਨੇ ਕੁ ਗੁਰੂ ਸਾਹਿਬਾਨ ਗਏ ਨੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਇਸ ਰਾਹ ਦੇ ਵਿੱਚੋਂ ਲੰਘੇ ਨੇ। ਜਦੋਂ ਸਤਿਗੁਰੂ ਜੀ ਸਾਧ ਸੰਗਤ ਜੀ ਇੱਥੇ ਇੱਕ ਪੀਰ ਨੂੰ ਦਰਸ਼ਨ ਦੇਣ ਵਾਸਤੇ ਗਏ, ਜਦੋਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗਵਾਲੀਅਰ ਜਾਂਦੇ ਨੇ, ਉਦੋਂ ਵੀ ਸਤਿਗੁਰੂ ਜੀ ਰਸਤਿਆਂ ਤੋਂ ਆਉਂਦੇ ਨੇ। ਸਤਿਗੁਰੂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਆਪਣੇ ਨੇੜੇ ਨਗਰ ਹੈ ਗੁਰਦੁਆਰਾ ਅੰਬ ਸਾਹਿਬ, ਇੱਥੇ ਇੱਕ ਸਿੱਖ ਦੀ ਭਾਵਨਾ ਪੂਰੀ ਕਰਨ ਵਾਸਤੇ ਸਤਿਗੁਰੂ ਜੀ ਭਾਈ ਪੂਰਨ ਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਜਿਹਨੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਅਰਦਾਸ ਬੇਨਤੀ ਕੀਤੀ। ਜਦੋਂ ਕਾਬਲ ਦੀ ਸੰਗਤ ਨੇ ਸਾਧ ਸੰਗਤ ਜੀ ਅੰਬ ਵਰਤਾਏ ਨਾ, ਹੁਣ ਗੁਰੂ ਕਿਹੜੇ ਰੂਪ ਦੇ ਵਿੱਚ ਆ ਕੇ ਦਰਸ਼ਨ ਦਿੰਦਾ ਹੈ?
ਜਦੋਂ ਕਾਬਲ ਦੀ ਸੰਗਤ ਨੇ ਅੰਬ ਵਰਤਾਏ ਤੇ ਉਹ ਲੰਗਰ ਦੇ ਵਿੱਚ ਅੰਬ ਲੈ ਕੇ ਇਹ ਭਾਈ ਕੁਰਮ ਜਿਹੜਾ ਹੈ, ਇਸ ਇਹਨੇ ਛਕਿਆ ਨਹੀਂ ਅੰਬ, ਇਹਨੇ ਸਵੇਰੇ ਆ ਕੇ ਉਹੀ ਅੰਬ ਸਤਿਗੁਰ ਦੇ ਚਰਨਾਂ 'ਚ ਭੇਟਾ ਕਰ ਦਿੱਤਾ। ਕਹਿਣ ਲੱਗਾ, ਸਤਿਗੁਰੂ ਜੀ, ਮੈਂ ਅੰਬਾਂ ਦੇ ਦੇਸ਼ ਵਿੱਚੋਂ ਆਇਆ, ਸਾਡੇ ਅੰਬਾਂ ਦੇ ਬਾਗ ਨੇ, ਪਰ ਮੈਂ ਤੁਹਾਡੇ ਵਾਸਤੇ ਕੁਝ ਲੈ ਕੇ ਨਹੀਂ ਆ ਸਕਿਆ। ਤੇ ਸਤਿਗੁਰੂ ਜੀ ਕਹਿਣ ਲੱਗੇ, ਇਹ ਸੰਗਤ ਵਿੱਚੋਂ ਮਿਲਿਆ ਹੋਇਆ ਪ੍ਰਸ਼ਾਦ ਹੈ ਭਾਈ ਕੁਰਮ ਜੀ, ਤੁਸੀਂ ਛਕੋ, ਪਰ ਤੁਹਾਡੇ ਕੋਲ ਆ ਕੇ ਅਸੀਂ ਆਪ ਅੰਬ ਛਕਾਂਗੇ, ਪਰ ਅਸੀਂ ਹੁਣ ਨਹੀਂ ਆਵਾਂਗੇ, ਆਵਾਂਗੇ ਅਸੀਂ ਸੱਤਵੇਂ ਜਾਮੇ ਦੇ ਵਿੱਚ। ਤੇ ਭਾਈ ਕੁਰਮ ਕਹਿਣ ਲੱਗਾ, ਸਤਿਗੁਰੂ ਜੀ, ਮੈਂ ਉਸ ਸਮੇਂ ਤੱਕ ਤੁਹਾਨੂੰ ਤੁਹਾਡੇ ਦੀਦਾਰੇ ਕਰ ਸਕਾਂਗਾ? ਕਹਿਣ ਲੱਗੇ, ਤੁਸੀਂ ਸਾਡੇ ਦੀਦਾਰੇ ਕਰ ਸਕਦੇ ਹੋ। ਫਿਰ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਜਾਂਦੇ ਤੇ ਸਮਾਂ ਸਾਧ ਸੰਗਤ ਜੀ ਦੇਖੋ, ਹੁਣ ਅੰਬਾਂ ਦਾ ਸਮਾਂ ਨਹੀਂ ਹੈ, ਇਹ ਜਿਹੜਾ ਸਮਾਂ ਅੰਬਾਂ ਦਾ ਨਹੀਂ ਹੈ, ਪਰ ਗੁਰੂ ਦੀ ਰਹਿਮਤ ਦੇ ਨਾਲ ਸਾਧ ਸੰਗਤ ਜੀ, ਗੁਰੂ ਚਾਹੇ ਤੇ ਕੀ ਨਹੀਂ ਕਰ ਸਕਦਾ। ਗੁਰੂ ਤੇ ਖਿੰਨ ਦੇ ਵਿੱਚ ਜਿਹੜੇ ਸਾਧ ਸੰਗਤ ਜੀ ਸਖਣੇ ਉਹਨਾਂ ਨੂੰ ਭਰ ਸਕਦਾ ਹੈ, ਉੱਚਿਆਂ ਨੂੰ ਨੀਵਾਂ ਕਰ ਸਕਦਾ ਹੈ, ਇਹ ਗੁਰੂ ਦੀ ਮੌਜ ਹੈ। ਤੇ ਜਦੋਂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਪਹੁੰਚੇ ਨਾ ਸਾਧ ਸੰਗਤ ਜੀ, ਇਹ ਭਾਈ ਕੁਰਮ ਜਿਹੜਾ ਹੈ ਇਹ ਬਹੁਤ ਬਿਰਧ ਅਵਸਥਾ ਦੇ ਵਿੱਚ ਹੋ ਚੁੱਕਾ ਹੈ। ਆ ਕੇ ਤੱਕਿਆ ਸਤਿਗੁਰੂ ਜੀ ਨੂੰ, ਸਤਿਗੁਰੂ ਜੀ ਕਹਿਣ ਲੱਗੇ, ਭਾਈ ਕੁਰਮ, ਅਸੀਂ ਅੰਬ ਛਕਣੇ। ਕਹਿਣ ਲੱਗਾ, ਸਤਿਗੁਰੂ ਜੀ, ਇਸ ਸੀਜ਼ਨ ਵਿੱਚ ਅੰਬ ਤਾਂ ਨਹੀਂ ਹੁੰਦੇ ਹੈ। ਕਹਿਣ ਲੱਗੇ, ਸਾਨੂੰ ਅੰਬ ਛਕਾਓ। ਜਦੋਂ ਸਾਧ ਸੰਗਤ ਜੀ ਉਹ ਦਰਖਤ ਵੱਲ ਵੇਖਿਆ ਤੇ ਅੰਬ ਵਾਕਿਆ ਹੀ ਉਹ ਦਰਖਤ ਨੂੰ ਲੱਗੇ ਹੋਏ। ਅੱਜ ਵੀ ਇਹ ਕੋਈ ਕਥਨੀ ਵਾਲੀ ਗੱਲ ਨਹੀਂ, ਅੱਜ ਵੀ ਤੁਸੀਂ ਗੁਰਦੁਆਰਾ ਸਾਹਿਬ ਚਲੇ ਜਾਓ, ਉੱਥੇ ਬੇਮੌਸਮੀ ਅੰਬ ਵੀ ਲੱਗੇ ਹੁੰਦੇ। ਇਹ ਗੁਰੂ ਕੀ ਰਹਿਮਤ ਹੈ। ਇਸ ਸਥਾਨ ਤੇ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਚਰਨ ਪਏ ਤੇ ਗੁਰਬਾਣੀ ਦੇ ਪ੍ਰਵਾਹ ਸਾਧ ਸੰਗਤ ਜੀ ਇੱਥੇ ਹਰ ਟਾਈਮ ਚੱਲਦੇ। ਤੇ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ, ਜਦੋਂ ਗੱਲ ਆਈ ਪ੍ਰਕਿਰਤੀ ਨੂੰ ਸੰਭਾਲਣ ਦੀ, ਉਦੋਂ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ, ਫੁੱਲਾਂ ਨੂੰ ਤੋੜਨਾ ਵੀ ਸਾਧ ਸੰਗਤ ਜੀ ਗੁਨਾਹ ਹੈ, ਦਰਖਤਾਂ ਨੂੰ ਵੱਢਣਾ ਵੀ ਗੁਨਾਹ ਹੈ। ਜੇ ਸਤਿਗੁਰੂ ਜੀ ਨੇ ਸਿੱਖੀ ਨੂੰ ਸੰਭਾਲਣ ਦੀ ਗੱਲ ਕੀਤੀ, ਸਤਿਗੁਰੂ ਜੀ ਕਹਿੰਦੇ ਬਾਣੀ ਦਾ ਅਦਬ ਸਿੱਖਾ ਕਰਨਾ ਸੀ। ਜੇ ਸਤਿਗੁਰੂ ਜੀ ਸਿੱਖ ਦੀ ਭਾਵਨਾ ਪੂਰੀ ਕਰਦੇ ਨੇ ਤੇ ਬੀਬੀ ਕਾਬੋ ਦਾ ਜੀਵਨ ਪੜ੍ਹ ਲਈਏ। ਤੇ ਧੰਨ ਸ਼੍ਰੀ ਗੁਰੂ ਹਰਗੋ ਹਰਿਰਾਏ ਸਾਹਿਬ ਮਹਾਰਾਜ ਜੀ ਦਾ ਜੇ ਇੱਕ ਹੋਰ ਅਸੀਂ ਬਚਨ ਮੰਨੀਏ ਨਾ ਸਾਧ ਸੰਗਤ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਪੁੱਤਰ ਪੰਥ ਤੋਂ ਵਾਰੇ ਨੇ, ਸਾਨੂੰ ਸਾਰਿਆਂ ਨੂੰ ਪਤਾ ਹੈ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਚਾਰ ਪੁੱਤਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਤੋਂ ਵਾਰ ਕੇ ਇਹ ਬਚਨ ਕਹੇ ਸਨ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਸਾਡੇ ਤੋਂ ਵਾਰੇ। ਪਰ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਇੱਕ ਪੁੱਤਰ ਗ੍ਰੰਥ ਤੋਂ ਵਾਰਿਆ, ਇੱਕ ਪੁੱਤਰ ਗ੍ਰੰਥ ਤੋਂ ਵਾਰਿਆ। ਕਿੱਦਾਂ ਵਾਰਿਆ? ਸਾਧ ਸੰਗਤ ਜੀ, ਜਦੋਂ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੂੰ ਔਰੰਗਜ਼ੇਬ ਨੇ ਬੁਲਾਇਆ ਨਾ ਕਿ ਸਾਨੂੰ ਦਰਸ਼ਨ ਦਿਓ ਦਿੱਲੀ ਦੇ ਵਿੱਚ, ਤੇ ਸਤਿਗੁਰੂ ਜੀ ਕਹਿਣ ਲੱਗੇ, ਅਸੀਂ ਦਰਸ਼ਨ ਨਹੀਂ ਦੇਣੇ, ਕਿਉਂਕਿ ਦਾਦਾ ਗੁਰੂ ਦਾ ਹੁਕਮ ਸੀ ਗੁਰੂ ਹਰ ਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਕਿ ਦਿੱਲੀ ਤੁਸੀਂ ਨਹੀਂ ਜਾਣਾ। ਤੇ ਸਾਧ ਸੰਗਤ ਤੋਂ ਦਿੱਲੀ ਦੀ ਸੰਗਤ ਨੇ ਵਾਰ-ਵਾਰ ਬੇਨਤੀਆਂ ਕੀਤੀਆਂ ਕਿ ਸਾਨੂੰ ਦਰਸ਼ਨ ਦਿਓ। ਫਿਰ ਸਤਿਗੁਰੂ ਜੀ ਨੇ ਆਪਣੇ ਵੱਡੇ ਸੁਪੁੱਤਰ ਬਾਬਾ ਰਾਮ ਰਾਏ ਨੂੰ ਭੇਜਿਆ ਤੇ ਬਾਬਾ ਰਾਮ ਰਾਏ ਨੂੰ ਇਹ ਬਚਨ ਕੀਤੇ ਨਾਲ ਕਿ ਤੁਹਾਡੀ ਰਸਨਾ ਦੇ ਉੱਤੇ ਗੁਰੂ ਨਾਨਕ ਦਾ ਵਾਸਾ ਹੋਵੇਗਾ, ਜੋ ਵੀ ਬਚਨ ਜੋ ਵੀ ਉੱਥੇ ਹੋਵੇਗਾ ਤੁਸੀਂ ਉਹ ਸੱਤ ਕਰਕੇ ਉਹ ਪੂਰਾ ਕਰਨਾ ਹੈ। ਪਰ ਗੁਰੂ ਦੇ ਸਿਧਾਂਤ ਨੂੰ ਕਦੇ ਪਿੱਠ ਨਹੀਂ ਵਿਖਾਉਣੀ ਹੈ। ਅੱਜ ਆਪਾਂ ਦੇਖਦੇ ਹਾਂ ਕੋਈ ਦੁਨੀਆ ਦਾ ਰਾਜਾ ਆ ਜਾਵੇ ਨਾ, ਤਾਂ ਅਸੀਂ ਗੁਰੂ ਦਾ ਸਤਿਕਾਰ ਛੱਡ ਕੇ ਉਹਦੇ ਪਿੱਛੇ ਤੁਰ ਪੈਂਦੇ ਹਾਂ। ਅਸੀਂ ਗੁਰੂ ਨੂੰ ਨਹੀਂ ਦੇਖਦੇ। ਸਾਡੇ ਘਰ ਦੇ ਵਿੱਚ ਕੋਈ ਮੰਤਰੀ ਆ ਜਾਵੇ, ਗੁਰੂ ਦੀ ਬਾਣੀ ਚੱਲਦੀ, ਕੀਰਤਨ ਚੱਲ ਰਿਹਾ, ਅਸੀਂ ਉੱਠ ਕੇ ਉਹਦੇ ਨਾਲ ਬਾਹਰ ਚਲੇ ਜਾਂਦੇ ਹਾਂ, ਗੁਰੂ ਦਾ ਕੀਰਤਨ ਨਹੀਂ। ਇਹਦੇ ਵਿੱਚ ਗੁਰੂ ਕੀ ਬਾਣੀ ਦਾ ਨਿਰਾਦਰ ਹੈ। ਰਾਜਾ ਹੋਵੇਗਾ ਕੁਝ ਸਮੇਂ ਵਾਸਤੇ, ਪਰ ਜਿਹਦੀ ਸ਼ਰਨ ਵਿੱਚ ਬੈਠੇ ਹੋ, ਇਹ ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸਾ ਰਾਜ ਛੋੜ ਦੂਜਾ ਔਰ ਕੌਣ ਧਿਆਈਐ। ਇਹੋ ਜਿਹੇ ਰਾਜੇ ਨੂੰ ਛੱਡ ਕੇ ਜਦੋਂ ਅਸੀਂ ਜਾਂਦੇ ਆ ਨਾ, ਤੇ ਸਾਧ ਸੰਗਤ ਜੀ ਗੁਰੂ ਨੂੰ ਪਿੱਠ ਦੇਣ ਦੇ ਬਰਾਬਰ ਹੁੰਦਾ ਹੈ। ਇਹ ਪਿੱਠ ਦਿੱਤੀ ਬਾਬਾ ਰਾਮ ਰਾਏ। ਜਿਹੜਾ ਵੀ ਬਚਨ ਸਾਧ ਸੰਗਤ ਜੀ ਉਹ ਕਚਹਿਰੀ ਦੇ ਵਿੱਚ ਹੋਇਆ ਔਰੰਗਜ਼ੇਬ ਦੀ, ਇੱਥੋਂ ਤੱਕ ਇਤਿਹਾਸ ਵਿੱਚ ਲਿਖਿਆ ਹੁੰਦਾ ਬਹੱਤਰ ਕਰਾਮਾਤਾਂ ਬਾਬਾ ਰਾਮ ਰਾਏ ਨੇ ਵਿਖਾਈਆਂ। ਤੇ ਜਦੋਂ ਬਚਨ ਮੰਨਣ ਦੀ ਗੱਲ ਆਈ ਨਾ, ਗੁਰਬਾਣੀ ਦੀ ਗੱਲ ਆਈ, ਉੱਥੇ ਬੈਠੇ ਜਿਹੜੇ ਮੁਸਲਮਾਨ ਸਨ ਉਹਨਾਂ ਨੇ ਗੱਲ ਕੀਤੀ, ਜਿਹੜੇ ਮੌਲਾਣੇ ਬੈਠੇ ਸਨ, ਕਾਜੀ ਬੈਠੇ ਸਨ, ਕਿ ਤੁਹਾਡੇ ਗ੍ਰੰਥ ਦੇ ਵਿੱਚ ਇੱਕ ਪੰਕਤੀ ਲਿਖੀ, ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਤੁਹਾਡੀ ਬਾਣੀ ਦੇ ਵਿੱਚ ਮੁਸਲਮਾਨ ਨੂੰ ਮਾੜਾ ਕਿਹਾ ਗਿਆ। ਉੱਥੇ ਫਿਰ ਬਾਬਾ ਰਾਮ ਰਾਏ ਜਿਹੜੇ ਉਹ ਬਚਨਾਂ ਤੋਂ ਥਿੜਕੇ ਨੇ। ਉੱਥੇ ਬਾਬਾ ਰਾਮ ਰਾਏ ਕਹਿਣ ਲੱਗੇ ਜੀ ਇਹ ਲਿਖਾਰੀ ਦੀ ਗਲਤੀ ਹੈ, ਇੱਥੇ ਮਿੱਟੀ ਮੁਸਲਮਾਨ ਕੀ ਨਹੀਂ, ਇੱਥੇ ਮਿੱਟੀ ਬੇਈਮਾਨ ਕੀ ਲਿਖਣਾ ਸੀ। ਹੁਣ ਦੇਖੋ ਗੁਰਬਾਣੀ ਦੀ ਇੱਕ ਤੁਕ ਸਿਰਫ ਬਦਲੀ, ਇੱਕ ਤੁਕ, ਮਿੱਟੀ ਮੁਸਲਮਾਨ ਕੀ ਜਗ੍ਹਾ ਮਿੱਟੀ ਬੇਈਮਾਨ ਕੀ ਹੈ। ਤੇ ਜਦੋਂ ਇਹ ਬਚਨਾਂ ਦਾ ਪਤਾ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਬਾਰੇ ਨੂੰ ਦਿੱਲੀ ਕੀ ਸੰਗਤ ਨੇ ਭੇਜਿਆ ਨਾ ਕਿ ਬਾਬਾ ਰਾਮ ਰਾਏ ਨੇ ਗੁਰਬਾਣੀ ਦਾ ਨਿਰਾਦਰ ਕੀਤਾ ਹੈ, ਤੇ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਉਸੇ ਸਮੇਂ ਬਚਨ ਕਰ ਦਿੱਤਾ, ਕਹਿਣ ਲੱਗੇ ਜਿੱਧਰ ਵੀ ਰਾਮ ਰਾਏ ਤੇਰਾ ਮੂੰਹ ਹੈ ਉੱਧਰ ਨੂੰ ਚਲਾ ਜਾ, ਸਾਡੇ ਮੱਥੇ ਨਾ ਲੱਗੀ। ਕਿੰਨਾ ਸਤਿਕਾਰ ਗੁਰੂ ਸਾਹਿਬ ਜੀ ਗੁਰਬਾਣੀ ਦਾ ਕਰਦੇ ਸਨ। ਪੁੱਤਰ ਦਾ ਤਿਆਗ ਕਰ ਦਿੱਤਾ, ਕਦੇ ਪੁੱਤਰ ਨੂੰ ਦੁਬਾਰਾ ਮੱਥੇ ਨਹੀਂ ਲਾਇਆ ਗੁਰਬਾਣੀ ਦਾ ਜਿਨ੍ਹਾਂ ਨੇ ਨਿਰਾਦਰ ਕੀਤਾ। ਸਤਿਗੁਰੂ ਜੀ ਕਹਿੰਦੇ ਭਾਈ ਗੁਰਬਾਣੀ ਦਾ ਸਤਿਕਾਰ ਏਦਾਂ ਕਰਿਆ ਕਰ, ਜੇ ਤੇਰੇ ਮਨ ਵਿੱਚ ਗੁਰਬਾਣੀ ਦੇ ਪ੍ਰਤੀ ਅਦਬ ਨਹੀਂ ਹੈ, ਸਤਿਕਾਰ ਨਹੀਂ ਹੈ, ਮਤ ਜਾਣੀ ਤੂੰ ਇੱਥੇ ਮੱਥੇ ਟੇਕੇ ਤੇਰੇ ਪ੍ਰਵਾਨ ਹੋਣਗੇ ਨਹੀਂ।
ਸਤਿਗੁਰੂ ਜੀ ਕਹਿੰਦੇ ਜਿੰਨਾ ਮਰਜ਼ੀ ਤੂੰ ਕਰ ਲੈ, ਜੇਕਰ ਤੇਰੇ ਮਨ 'ਚ ਸਤਿਕਾਰ ਹੈ ਨਾ ਗੁਰਬਾਣੀ ਦਾ। ਜਦੋਂ ਗੁਰਬਾਣੀ ਪੜ੍ਹਦੇ ਆ ਨਾ ਸਾਧ ਸੰਗਤ ਜੀ, ਇੱਕ ਤੇ ਸਾਧ ਸੰਗਤ ਜੀ ਜੀਵਨ ਦੇ ਵਿੱਚ ਆਪਣਾ ਨੇਮ ਬਣਾ ਲਓ ਕਿ ਜਪਜੀ ਸਾਹਿਬ ਦਾ ਪਾਠ ਤੁਹਾਡੀ ਰਸਨਾ ਤੋਂ ਨਹੀਂ ਵਿਸਰਨਾ ਚਾਹੀਦਾ, ਕਿਉਂਕਿ ਜਦੋਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਆ ਨਾ, ਗੁਰੂ ਨਾਨਕ ਦੇਵ ਮਹਾਰਾਜ ਸਾਡੀ ਰਸਨਾ ਦੇ ਉੱਤੇ ਆਪ ਬਿਰਾਜਮਾਨ ਹੁੰਦੇ। ਇੱਕ ਕਦੇ ਸੰਧਿਆ ਦਾ ਸਮਾਂ ਜਿਹੜਾ ਤੇਰਾ ਨਾ, ਉਹ ਸਿੱਖਾ ਕਦੇ ਨਹੀਂ ਹੋਣਾ ਚਾਹੀਦਾ। ਤੇਰੇ ਘਰ ਦੇ ਵਿੱਚ ਦੋ ਪਹਿਰੇ ਜ਼ਰੂਰ ਹੋਣੇ ਚਾਹੀਦੇ ਨੇ, ਅੰਮ੍ਰਿਤ ਵੇਲੇ ਜਪਜੀ ਸਾਹਿਬ ਦੀ ਬਾਣੀ ਤੇ ਸੰਧਿਆ ਵੇਲੇ ਰਹਿਰਾਸ ਸਾਹਿਬ ਜੀ ਦੀ ਬਾਣੀ। ਜਦੋਂ ਤੂੰ ਗੁਰੂ ਕੀ ਬਾਣੀ ਦੇ ਉੱਤੇ ਪਹਿਰਾ ਦੇ ਦਿੱਤਾ ਨਾ, ਜਾ ਸਿੱਖਾ, ਤੂੰ ਜਿੱਥੇ ਵੀ ਜਾਵੇਂਗਾ ਗੁਰੂ ਨਾਨਕ ਦਾ ਪਹਿਰਾ ਤੇਰੇ ਤੋਂ ਪਹਿਲਾਂ ਉੱਥੇ ਹੋਵੇਗਾ। ਹੁਣ ਕਈ ਵਾਰ ਸਾਧ ਸੰਗਤ ਜੀ ਸਾਡੇ ਮਨ ਵਿੱਚ ਆ ਜਾਂਦੇ ਕਿ ਆਪਾਂ ਗੁਰਪੁਰਬ ਮਨਾਉਂਦੇ ਹਾਂ, ਸੰਗਤ ਨਹੀਂ ਆਉਂਦੀ ਹੈ। ਪਰ ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਓਏ ਵਿਚਾਰੇ ਕਿਆ ਕਰੈ ਜਾਂ ਭਾਗ ਧੁਰ ਮੰਦੇ। ਜਿਨ੍ਹਾਂ ਦੇ ਭਾਗ ਹੀ ਮੰਦੇ ਨੇ, ਉਹਨਾਂ ਨੇ ਗੁਰੂ ਦੇ ਕੋਲ ਕੀ ਆਉਣਾ ਹੈ। ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ ਕਿ ਜਿਨ੍ਹਾਂ ਨੇ ਦੁਨੀਆ ਦੇ ਲੋਕਾਂ ਨੇ ਸੌਖੇ ਕੰਮ ਵੇਖ ਲਏ, ਜਿਹ ਮਾਰਗ ਪੰਡਤ ਗਏ ਪਾਛੇ ਪਈ ਬਹੀਰ, ਇੱਕ ਇੱਕ ਅਵਘਟ ਘਾਟੀ ਰਾਮ ਕੀ ਤਹ ਚੜ ਰਹੇ ਹੋ ਕਬੀਰ। ਜਿੱਥੇ ਪਖੰਡਵਾਦ ਹੋਵੇਗਾ, ਜਿੱਥੇ ਸੌਖੇ ਕੰਮ ਲੱਗਣਗੇ ਕਿ ਪੁੰਨਦਾਨ ਕਰ ਦੋ, ਤੀਰਥਾਂ ਤੇ ਨਹਾਉਣ ਚਲੇ ਜਾਓ, ਉੱਥੇ ਭੀੜ ਜ਼ਿਆਦਾ ਹੋਵੇਗੀ। ਕੁੰਭ ਦਾ ਮੇਲਾ ਲੱਗਿਆ ਨਾ ਬਾਰਾਂ ਸਾਲ ਬਾਅਦ, ਦੇਖਿਆ ਨਾ ਆਪਾਂ ਕਿੰਨੀ ਭੀੜ ਸੀ। ਸਿਧਾਂਤ ਕੀ ਮਿਲਿਆ ਉੱਥੇ? ਕਿਹੜਾ ਸਿਧਾਂਤ ਉੱਥੋਂ ਕਮਾਉਣ ਵਾਲਾ ਮਿਲਿਆ? ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ, ਇੱਕ ਅਵਘਟ ਘਾਟੀ ਰਾਮ ਕੀ, ਰੱਬ ਦੇ ਸਿਮਰਨ ਵਾਲੀ ਸਾਈਡ ਭੀੜ ਨਹੀਂ ਹੋਵੇਗੀ। ਸਿਆਣਿਆਂ ਬੰਦਿਆਂ ਦੀ ਕਦੇ ਭੀੜ ਨਹੀਂ ਹੋਵੇਗੀ ਤੇ ਭੀੜ ਵਿੱਚ ਕਦੇ ਸਿਆਣਾ ਬੰਦਾ ਨਹੀਂ ਹੋਵੇਗਾ। ਸਤਿਗੁਰੂ ਜੀ ਕਹਿੰਦੇ ਭਾਈ ਇਹ ਨਾ ਵੇਖਿਆ ਕਰ, ਗੁਰੂ ਘਰ ਦੇ ਵਿੱਚ ਚਾਰ ਜਣਿਆਂ ਨੇ ਆ ਕੇ ਗੁਰੂ ਦਾ ਸਮਾਗਮ ਮਨਾ ਲਿਆ, ਉਹ ਵੀ ਪ੍ਰਮਾਣ ਹੈ। ਭਾਵੇਂ ਜਿੱਡਾ ਮਰਜ਼ੀ ਵੱਡਾ ਨਗਰ ਹੋਵੇ, ਜੇ ਨਹੀਂ ਆਉਂਦੇ, ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਦਾ ਕਸੂਰ ਨਹੀਂ। ਉਹ ਇਹ ਵਿਚਾਰੇ ਕਿਆ ਕਰੈ ਜਾਂ ਭਾਗ ਧੁਰ ਮੰਦੇ, ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਹੈ ਨਾ ਸਤਿਗੁਰ ਪਾਸ। ਜਿਨ੍ਹਾਂ ਦੇ ਚਿੱਤ ਦੇ ਵਿੱਚ ਕਠੋਰਤਾ ਹੀ, ਗੁਰੂ ਦੇ ਕੋਲ ਬਹਿ ਹੀ ਨਹੀਂ ਸਕਦੇ। ਤੇ ਸਤਿਗੁਰੂ ਜੀ ਕਹਿੰਦੇ ਗੁਰੂ ਤੇ ਆਪ ਰਹਿਮਤ ਕਰਦਾ ਹੈ। ਇਹ ਤੇ।